ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆਈਆਂ ਵੀਰੇ ਕੋਲੇ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਪਿੰਡ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਵੀਰਿਓ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਵੀਰੇ, ਵਧੀਆ ਠੀਕ ਠਾਕ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਗੁਰਵਿੰਦਰ ਸਿੰਘ ਜੀ ਵੀਰ ਜੀ, ਪਿੰਡ ਮਜੀਠਾ ਜੀ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ,
ਤੇ ਮੋਬਾਈਲ ਨੰਬਰ ਹੈਗਾ ਜੀ 9501150174, 98140 83081।
ਠੀਕ ਹੈ ਜੀ, ਠੀਕ ਹੈ ਜੀ। ਤਾਂ ਵੀਰੇ ਦੋ ਵੈੜਾਂ ਆਈਆਂ ਕੋਲੇ,
ਹਾਂਜੀ, ਦੋਵੇਂ ਵੀਰ ਜੀ ਚੰਗੀਆਂ ਵੈੜਾਂ, ਵੱਡੀਆਂ ਆਤ ਪੂਰੀ ਵੀਰ ਜੀ, ਵੱਡੀ ਸ਼ੈੱਡ ਵਾਲੀ ਵੱਛੀ ਜੀ ਵੀਰ ਜੀ।
ਰੇਟ ਜਾਇਜ਼ ਵੀਰੇ?
ਵੀਰ ਜੀ ਰੇਟ ਜਾਇਜ਼, ਪਰਸੋਂ ਵਾਲੀ ਵੀਡੀਓ ਵਾਂਗੂ ਜਾਇਜ਼ ਛੋਟੇ ਰੇਟ ਉੱਡਦੀਆਂ ਵਾਲੇ।
ਉੱਡਦੀਆਂ ਵਾਲੇ ਪਰਸੋਂ ਪਾਈ ਸੀ, ਉਹ ਜਲਦੀ ਪਸ਼ੂ ਵੇਚ ਗਏ ਫਿਰ।
ਹਾਂਜੀ ਵੀਰ ਜੀ, ਅਜੇ ਤੇ ਤੁਸੀਂ ਘਰ ਗਏ ਹੋਣਾ ਤੇ ਇੱਕ ਅੱਧੀ ਜਾਂਦੇ ਜਾਂਦੇ ਵੇਖੀ ਫਿਰ।
ਠੀਕ ਹੈ ਜੀ, ਰੇਟ ਜਾਇਜ਼ ਹੁੰਦੇ ਆ ਵੀਰੇ ਦੇ। ਵੀਰੇ ਵੀਡੀਓ ਜ਼ਰੂਰ ਐਂਡ ਤਾਈਂ ਵੇਖਿਓ।
ਹਾਂਜੀ
ਅੱਜ ਵੀ ਰੇਟ ਵੀਰ ਕਹਿੰਦਾ ਬਿਲਕੁਲ ਜਾਇਜ਼ ਆ। ਤਾਂ ਵੀਰੇ ਪਹਿਲੇ ਨੰਬਰ ਤੇ ਵੈੜ ਆ, ਇਹਦੇ ਬਾਰੇ ਦੱਸੀਏ ਪਹਿਲਾਂ ਹਨਾ।
ਵੀਰ ਜੀ, ਇਹ ਤੇ ਵੈੜ ਤੁਹਾਨੂੰ ਪਤਾ ਹੀ ਆ ਕਿੱਡੀ ਵੈੜ ਆ ਨਾ, ਕਦੋਂ ਕੋਈ ਸਾਂਭ ਲੂਗਾ ਤੇ ਵੀਰ ਜੀ ਲੱਖ ਰੁਪਈਏ ਦੀ ਵੈੜ ਆ।
ਵੱਡੀ ਵੈੜ ਆ। ਠੀਕ ਹੈ ਜੀ,
ਹੁਣ ਅਸੀਂ ਲੱਖ ਨਹੀਂ ਦੇਣੀ, ਹੁਣ ਤੇ ਚਲੋ ਆਪਾਂ ਦੁੱਧ ਦਿੰਦੀ ਆ ਜਿੱਦਾਂ ਦਾ ਵੀ ਹੈਗੀ ਆ ਦੁੱਧ, 8 ਕਿਲੋ ਇਹਦੇ ਥੱਲੇ ਦੁੱਧ ਜੇ, ਦੁੱਧ ਹੈਗਾ ਹੀ ਜ਼ਿਆਦਾ, ਕਿਉਂਕਿ ਦੂਜੇ ਥਾਂ ਆਈਆਂ ਵਾ, ਹੇਰਵਾ ਹੁਰਵਾ ਕਰਦੀਆਂ ਡੰਗਰ, ਪੱਠੇ ਪੁੱਠੇ ਘੱਟ ਖਾਂਦੇ ਡੰਗਰ ਆ ਗਏ।
ਠੀਕ ਹੈ, ਹਾਂਜੀ। ਹੁਣ 8 ਲੀਟਰ ਦੁੱਧ ਆ ਵੀਰੇ ਇਹਦੇ ਥੱਲੇ, 8 ਲੀਟਰ ਦੁੱਧ ਆ।
8 ਲੀਟਰ ਦੁੱਧ ਜੀ। ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਵੀਰ ਜੀ ਵੇਖੋ ਜੀ, ਥਾਂ ਥੂਣ ਵੇਖੋ ਲੱਗਾ ਜੀ।
ਤਾਂ ਠੀਕ ਆ, ਕਿਆ ਬਾਤ ਹੈ। ਤਾਂ ਵੀਰੇ ਹੁਣ ਕਿਵੇਂ ਤੋਕੜ ਆ ਗਈ ਆ, ਤਾਂ ਸੱਜਰ ਨੇ ਫਿਰ ਚੰਗਾ ਦੁੱਧ ਭਰਿਆ ਹੋਇਆ ਨੇ ਵੈੜ ਨੇ,
ਹਾਂਜੀ ਦੋ ਵੀਰ ਜੀ 30 ਪਲੱਸ ਹੀ ਚੋਂਦੇ ਰਹੇ ਜੋ ਗਾਂ ਥੱਲੇ।
30 ਤੋਂ ਪਲੱਸ ਰਿਹਾ ਹੋਊਗਾ।
ਹਾਂਜੀ, ਤੇ ਬਾਕੀ ਜੇ ਕੋਈ ਵੀਰ ਸਾਂਭ ਲੂਗਾ ਨਾ ਕੱਲ ਨੂੰ ਕਿਤੇ ਜਾਣਾ,
ਠੀਕ ਆ। ਤਾਂ ਹਾਂ ਵੀਰੇ, ਪਤਾ ਕੀ ਆ, ਨਵਾਂ ਪਸ਼ੂ ਆ, ਵੈੜ ਪਾਨਾ ਐ, ਉੱਪਰੋਂ ਵੀ ਸਿੱਧੀ ਸਿੱਧੀ ਆ ਜਮਾਂ, ਪਲੀ ਜੁੜੀ ਆ। ਜੇ ਗਾੜੀ ਬਣ ਜੇ ਤਾਂ ਫਿਰ ਤਾਂ ਬੜੀ ਰਕਮ ਦੀ ਹਨਾ ਵੀਰੇ।
ਤੁਹਾਨੂੰ ਪਤਾ ਵੀਰ ਜੀ ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ, ਲੱਖ ਰੁਪਈਏ ਤੋਂ ਘੱਟ ਕੀ ਵੈੜ ਹੋਊਗੀ ਜੀ ਵੀਰ ਜੀ।
ਨਹੀਂ ਵੱਡੀ ਵੈੜ ਆ ਬਿਲਕੁਲ। ਹੁਣ ਕਿਵੇਂ 8 ਲੀਟਰ ਦੁੱਧ, ਰੇਟ ਇਹਦਾ ਜਾਇਜ਼ ਵੀਰੇ?
ਛੋਟੇ ਰੇਟ ਤਾਂ ਦੇਣੀ ਵੀਰ ਜੀ ਆਪਾਂ।
ਖੋਲ ਵੀਰੇ ਫਿਰ ਇਹਨੂੰ। ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ। ਐ ਮੋਟਾ ਥਣ ਲੱਗਿਆ ਚਵਾਈ ਵਾਲਾ, ਤਾਂ ਥਣ ਥੁਣ ਬੜਾ ਸਪੈਸ਼ਲ ਲੱਗਿਆ। ਫੇਸ ਕੁਆਲਿਟੀ ਚੈੱਕ ਕਰ ਲਓ ਵੀਰਿਓ। ਤਾਂ ਬਾਕੀ ਵੀਰਿਓ ਜੇ ਇਹਦੇ ਕੱਦ ਕਾਠ ਦੀ ਗੱਲ ਕਰੀਏ ਜਾਂ ਲੰਮੀ ਬੇਲ, ਥਣਾਂ ਦੀ ਕੁਆਲਿਟੀ ਐ ਟੌਪ ਕਲਾਸ ਆ ਪੂਰੀ। ਤਾਂ ਬਾਕੀ ਵੀਰਿਓ, ਵੀਰ ਜੀ ਸੂਆ ਕਿੰਨਾ ਦੂਜਾ ਕਿੰਨਾ ਦੱਸਦੇ ਸੀਗੇ?
ਵੀਰ ਜੀ ਦੂਜੇ ਸੂਏ ਸੂਈ ਹੈ।
ਦੂਜਾ ਦੱਸਦੇ ਨਾ, ਠੀਕ ਹੈ।
ਹਾਂਜੀ ਹਾਂਜੀ
ਉੱਪਰੋਂ ਵੀ ਐ ਸਿੱਧੀ ਸਿੱਧੀ ਹੈ ਜਮਾਂ, ਤਾਂ ਪਲੀ ਜੁੜੀ ਆ, ਥਣ ਥੁਣ ਵੀ ਚੰਗਾ ਸਪੈਸ਼ਲ ਲੱਗਿਆ। 8 ਲੀਟਰ ਦੁੱਧ ਆ ਵੀਰੇ ਹੁਣ।
ਹਾਂਜੀ, 8 ਲੀਟਰ ਦੁੱਧ ਜੀ।
ਤੋਰ ਤੇ ਲੰਮੀ ਜਾਂਦੇ ਹੁਣ, ਲੰਮੀ ਜਾਂਦੇ। ਲੈ ਵੀਰ ਜੀ,
ਬਾਕੀ ਵੀਰ ਜੀ ਕਿੱਦਾਂ ਮਰਜ਼ੀ ਚੋਵੋ, ਵੰਗਾ ਪਾ ਕੇ ਚੋਵੋ, ਭਾਵੇਂ ਜਿੱਦਾਂ ਮਰਜ਼ੀ ਚੋਵੋ ਜੀ, ਅਸੀਂ ਵੰਗੇ ਤੋਂ ਬਗੈਰ ਹੀ ਚੋਂਦੇ ਜੀ।
ਠੀਕ ਹੈ। ਨਸਲ ਵੰਗੇ ਤੋਂ ਭਾਵੇਂ ਪਾ ਲਓ ਭਾਵੇਂ ਨਾ ਪਾ ਲਓ, ਮੇਨ ਗੱਲ ਵੀਰ ਜੀ ਥਣ ਥੁਣ ਦੀ ਹੁੰਦੀ ਆ, ਥਣ ਥੁਣ ਚਵਾਈ ਵਾਲਾ ਲੱਗਿਆ।
ਬਾਕੀ ਕੱਦ ਵੇਖੋ ਵੀਰ ਜੀ।
ਉਹ ਤਾਂ ਵੀਰ ਜੀ ਕਿਵੇਂ ਦੱਸਦੇ ਆ ਗਾੜੀ, ਉਦਾਂ ਸੀਮਨ ਭਰਾਈ ਦਾ ਦੱਸਦੇ ਸੀਗੇ?
ਸੀਮਨ ਭਰਾਇਆ ਵੀਰ ਜੀ, ਹਜੇ 7-8 ਦਿਨ ਹੀ ਹੋਏ ਜੀ ਉਹਨਾਂ ਨੂੰ ਭਰਾਏ ਨੂੰ।
7-8 ਦਿਨ ਹੋਏ ਕਹਿੰਦੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕਿਸੇ ਦੀ ਕਿਸਮਤ ਅੱਗੇ।
ਠੀਕ ਹੈ, ਬਿਲਕੁਲ ਬਿਲਕੁਲ। ਵੈੜ ਪਾਨਾ ਚਲੋ ਗਾੜੀ ਬਣ ਜੇ ਤਾਂ ਵਧੀਆ। ਤਾਂ ਬਾਕੀ ਵੀਰਿਓ ਤੁਸੀਂ ਤਾਂ ਆਪਾਂ ਤਾਂ ਤੋਕੜ ਕਰਕੇ ਵੇਚਣੀ ਹੈ ਨਾ ਵੀਰੇ, ਅੱਗੋਂ ਕਿਸਮਤ ਆ ਵੀਰੇ, ਚਲੋ ਕਿਹੜਾ ਵੀਰਾ ਚੰਗੀ ਸੇਵਾ ਕਰ ਲੂਗਾ,
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਜੀ ਕੋਈ ਸਾਂਭ ਲੂਗਾ, ਦੁੱਧੋਂ ਵਧੂਗੀ, ਘਟਦੀ ਨਹੀਂ ਜੀ।
ਵਧੂਗੀ। ਬਿਲਕੁਲ
ਤੁਹਾਨੂੰ ਪਤਾ ਵੀਰ ਜੀ ਜਿਹੜੇ ਛੱਡਾਂ ਵਾਲੇ ਹੁੰਦੇ ਆ, ਤੁਹਾਨੂੰ ਪਤਾ ਗਾਵਾਂ ਕਿਦਾਂ ਹੁਣ ਕਿਦਾਂ ਘੱਟ ਦੁੱਧ ਦਿੰਦੀ ਆ, ਫਿਰ ਸੇਵਾ ਘੱਟ ਕਰਦੇ ਆ।
ਬਿਲਕੁਲ ਬਿਲਕੁਲ। ਠੀਕ ਹੈ, ਸੋਹਣੀ ਵੈੜ ਆ। ਤੇ ਵੀਰ ਜੀ ਕਿਵੇਂ 8 ਲੀਟਰ ਦੁੱਧ ਆ ਇਹਦਾ?
ਵੇਖ ਲਓ ਤੁਸੀਂ ਵੀਰ ਜੀ, ਅੱਜ ਰੇਟ ਕਰਨਾ ਮੈਂ ਇਹਦਾ।
ਤੁਸੀਂ ਕਰ ਲਿਓ, ਜਾਇਜ਼ ਹੀ ਜਾਣਦੇ ਹੋ।
ਮੈਂ ਲੈਣਾ 30 ਦਿਨ ਦੇ ਦਈਏ,
30 ਦੀ ਜਾਂ ਦੋ ਜਾਇਜ਼, ਕੋਈ ਵੀਰ ਸੇਵਾ ਕਰ ਲੂੰ ਹਨਾ।
ਕਿੰਨੇ ਦੀ ਦੇ ਦਈਏ ਵੀਰ ਜੀ?
ਤਿੰਨ ਛੱਡੀਏ 27,000 ਦੀ,
25,000 ਦੀ ਵੀਰ ਜੀ ਛੱਡ ਦਿੰਦੇ ਆ।
25,000 ਦੀ, ਦੋ ਛੱਡ ਦੋ 23 ਦੀ।
ਹਾਂਜੀ ਹਾਂਜੀ। ਹੋਰ ਕਰਨਾ ਤੁਸੀਂ? ਜ਼ਿਆਦਾ ਨਹੀਂ ਹੋ ਗਿਆ?
ਨਹੀਂ, ਜਾਇਜ਼ ਹੀ ਜਾਣਦੇ ਹੋ, 23,000 ਦੀ ਤਾਂ।
ਚਲੋ ਵੀਰ ਜੀ 23 ਦੀ, ਜਿੱਦਾਂ ਤੁਸੀਂ ਕਹੋਗੇ 27,000 ਦੀ ਹਾਂ ਨਾ ਵੀਰ ਜੀ ਕਰਾਂਗੇ ਵੀਰ ਜੀ, 23,000 ਦੀ ਹਾਂ ਨਾ ਵੀਰ ਜੀ।
ਹਾਂਜੀ, ਬਾਕੀ ਕੋਈ ਫੋਨ ਲਾ ਲੇ ਯਾਰ ਹਨਾ।
ਫੋਨ ਲਾਵੇ ਵੀਰ ਜੀ ਕੋਈ, ਕਿਸੇ ਨੂੰ ਖਾਲੀ ਨਹੀਂ ਮੋੜਦੇ ਆਪਾਂ।
ਬਿਲਕੁਲ। ਬਾਕੀ ਵੀਰੇ ਰੇਟ ਵੀਰੇ ਨੇ ਕੀਤਾ ਦੁੱਧ ਦੇ ਹਿਸਾਬ ਨਾਲ ਜਾਇਜ਼ ਬਿਲਕੁਲ। 8 ਲੀਟਰ ਦੁੱਧ ਆ, 23,000 ਦੀ ਵੱਡੀ ਵੈੜ ਆ।
ਬਾਕੀ ਵੀਰ ਜੀ,
ਚਲੋ ਗਾੜੀ ਵੀਰੇ ਪਸ਼ੂ ਬਣ ਜੇ ਤਾਂ ਵਧੀਆ ਗੱਲ ਹੋ ਜਾਂਦੀ ਹੈ ਹਨਾ।
ਬਾਕੀ ਸਾਂਭ ਲਈ ਤੇ ਵੀਰ ਜੀ 3 ਗੁਣਾ ਦੂਣੀ ਹੋਣੀ ਆ ਬਾਅਦ ਚ।
ਟੁੱਕੀ ਚੰਗੀ ਰਕਮ। ਬਿਲਕੁਲ ਵੀਰੇ, ਵੱਡੀ ਆ, ਫੁੱਲ ਸਾਈਜ਼ ਆ, ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰੇ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਕੋਈ ਨਾ ਮਾਨ ਤਾਨ ਛੋੜ ਛੱਪਾ ਵੀਰਾ ਕਰ ਦੂ 23 ਤੋਂ।
ਵੀਰ ਜੀ ਕਰਾਵਾਂਗੇ ਵੀਰ ਜੀ ਜ਼ਰੂਰ, ਜੇ ਕੋਈ ਦੂਰ ਨੇੜੇ ਖੜੂਗਾ ਕਰਾਂਗੇ, ਫੁੱਲ ਮਾਨਤਾਨ ਕਰਾਂਗੇ ਵੀਰ ਜੀ।
ਠੀਕ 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 ਆ ਜੀ।
ਬਾਕੀ ਆਹ ਵੀਰ ਜੀ ਸਾਹੀਵਾਲ ਜੇ।
ਸਾਹੀਵਾਲ ਆ ਗਈ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਬਾਕੀ ਡਰਦੀ ਜੇ ਥੋੜ੍ਹੀ।
ਸਾਹੀਵਾਲ ਆ ਗਈ ਹੈ ਨਾ ਵੀਰੇ?
ਹਾਂਜੀ ਵੀਰ ਜੀ, ਇਹ ਸਾਹੀਵਾਲ ਜੇ ਵੀਰ ਜੀ।
ਠੀਕ ਹੈ। ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਇਹਦੇ ਥੱਲੇ ਵੀਰ ਜੀ 7 ਲੀਟਰ ਪੱਕਾ ਦੁੱਧ ਜੇ ਵੀਰ ਜੀ।
7 ਲੀਟਰ ਦੁੱਧ ਆ।
ਹਾਂਜੀ, ਇਹ ਵੀ ਬਾਕੀ ਵਧੂਗੀ, ਘਟਦੀ ਨਹੀਂ ਜੀ ਇਹ।
ਬਿਲਕੁਲ। ਆ ਦੁੱਧ ਵੀ ਇਹਦਾ ਵੀਰੇ ਮਈਆਂ ਵਰਗਾ ਹੋਣਾ।
ਮੱਝਾਂ ਵੰਗਾ ਵੀਰ ਜੀ ਦੁੱਧ, ਵੰਗਾ ਪਾ ਕੇ ਜੋ ਕੋਈ ਹਿੱਲੂਗੀ ਨਹੀਂ, ਲੱਤ ਤੱਕ ਨਹੀਂ ਪੁੱਟੂਗੀ ਵੀਰ ਜੀ।
ਕਿਆ ਬਾਤ। ਠੀਕ ਹੈ, ਖੋਲ ਵੀਰੇ ਇਹਨੂੰ। ਤਾਂ ਵੀਰੇ ਇਹ ਵੀ ਸੂਆ ਤਾਂ ਮੇਰੇ ਖਿਆਲ ਕਿੰਨਵਾਂ?
ਇਹ ਵੀਰ ਜੀ, ਇਹ ਵੀ ਦੂਜੇ ਸੂਏ ਸੂਈ ਜੀ।
ਦੂਜੇ ਕੁ ਸੂਏ ਦੀ ਹੈ। ਇਹ ਵੀ ਤੋਕੜ ਆ ਗਈ ਹੈ ਨਾ?
ਹਾਂਜੀ, ਤੋਕੜ ਤੋਕੜ ਵੀਰ ਜੀ।
ਠੀਕ ਹੈ ਠੀਕ ਹੈ। ਤਾਂ ਵੇਖੋ ਵੀਰੇ ਸਾਹੀਵਾਲ ਪਿਓਰ।
ਥੋੜੀ ਵੀਰ ਜੀ ਡਰਦੀ ਡਰਦੀ ਆ ਤਾਂ ਕਰਕੇ।
ਕਿਆ ਬਾਤ ਹੈ, ਹੈਂ ਪੂਰੀ ਲਹੂ ਚ ਵੈੜ ਆ। ਤਾਂ ਵੀਰੇ ਇਹਦਾ ਦੁੱਧ ਵੀ 8 ਲੀਟਰ
ਦੁੱਧ ਵੀਰ ਜੀ 8 ਜਾਂ 7 ਕਹਿ ਕੇ ਦਵਾਂਗੇ ਵੀਰ ਜੀ।
7 ਕਹਿ ਕੇ ਹਨਾ।
ਹਾਂਜੀ ਹਾਂਜੀ।
ਬਿਲਕੁਲ ਠੀਕ ਹੈ।
ਬਾਕੀ ਦੁੱਧੋਂ ਵਧੂਗੀ, ਘਟਦੀ ਨਹੀਂ ਵੀਰ ਜੀ।
ਤੋਰ ਦਿਓ, ਲੰਮੀ ਤੋਰ ਦਿਓ। ਥਣ ਇਹਨੂੰ ਵੀ ਚੰਗਾ ਸਪੈਸ਼ਲ ਲੱਗਿਆ, ਮਈਆਂ ਵਾਲਾ ਥਣ ਆ ਗਿਆ।
ਇਹ ਨਾ ਡਰਦੀ ਵੀਰ ਜੀ, ਨਿਕਲੀ ਨਿਕਲੀ ਨਹੀਂ ਘਰੋਂ, ਡਰਦੀ ਆ ਜੀ।
ਹਾਂ ਬਿਲਕੁਲ, ਸੋਹਣੀ ਵੈੜ ਆ। ਚਲੋ ਜਿੰਨਾ ਦੁੱਧ ਵੀ ਦਊ ਵੀਰੋ ਮਈਆਂ ਵਰਗਾ ਦਊਗੀ। ਹੁਣ 8 ਲੀਟਰ ਦੁੱਧ ਆ, ਥਣ ਚੰਗਾ ਸਪੈਸ਼ਲ। ਤੇ ਇਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਕਿ ਸਾਹੀਵਾਲ, ਇਹਨਾਂ ਦਾ ਵੀਰੇ ਦੁੱਧ ਵੀ ਐਨ ਚਿੱਟਾ ਹੁੰਦਾ ਹਨਾ, ਕਈ ਗਾਵਾਂ ਦਾ ਖੱਟਾ ਹੁੰਦਾ ਹਨਾ।
ਹਾਂਜੀ, ਨਹੀਂ ਚਿੱਟਾ ਵੀਰ ਜੀ ਪਿਓਰ।
ਇਹ ਸਾਹੀਵਾਲ ਚ ਆ, ਦੁੱਧ ਮਈਆਂ ਵਰਗਾ ਹੋਊ। ਤੇ ਵੀਰ ਜੀ ਕਿਵੇਂ ਇਹਦੇ ਥੱਲੇ 8 ਲੀਟਰ ਦੁੱਧ ਆ, ਇਹਨੂੰ ਗਾੜੀ ਦੱਸਦੇ ਆ ਉਹਦਾ ਸੀਮਨ ਕੋਈ ਦੱਸਿਆ ਵੀ ਇਹਦਾ?
ਵੀਰ ਜੀ ਪਤਾ ਨਹੀਂ ਜੀ, ਇਹਦਾ ਨਹੀਂ ਜੇ ਪਤਾ ਜੀ, ਕੋਈ ਪਤਾ ਨਹੀਂ ਹੁੰਦਾ, ਗਾੜੀ ਗੱਭਣ ਵੀ ਹੋ ਸਕਦੀ ਹੈ ਕਿ ਨਿਕਲ ਵੀ ਸਕਦੀ ਹੈ ਵੀਰ ਜੀ।
ਇਹਦਾ ਨਹੀਂ ਪਤਾ, ਉਹ ਇਹ ਨਹੀਂ ਕੋਈ ਪਤਾ। ਬਾਕੀ ਤੁਸੀਂ ਤਾਂ ਲੈ ਕੇ ਆਏ, ਤੁਸੀਂ ਤੋਕੜ ਮੰਨ ਕੇ ਲਿਆਂਦੀ ਹਨਾ।
ਇਹਦੀ ਕੋਈ ਵੀਰ ਜੀ ਪਤਾ। ਆਹੀ ਤੋਕੜ ਮੰਨ ਕੇ ਲਿਆਂਦੀ ਹੈ ਵੀਰ ਜੀ।
ਠੀਕ ਹੈ ਵੀਰੇ,
ਜਿਹੜਾ ਉਹ ਲੱਗਾ ਸੀ ਉਹ ਵੀਰ ਜੀ ਆਪਾਂ ਦੱਸਤਾ ਤੁਹਾਨੂੰ।
ਹਾਂ ਹਾਂ ਠੀਕ ਆ ਬਿਲਕੁਲ। ਤਾਂ ਵੇਖੋ ਵੀਰੇ 8 ਲੀਟਰ ਦੁੱਧ ਆ, ਸੋਹਣੀ ਵੈੜ ਆ।
ਇਹ ਨਾ ਥੋੜਾ ਡਰਦੀ ਹੈ ਕੈਮਰੇ ਤੋਂ।
ਹਾਂ ਡਰਦੀ ਕੈਮਰੇ ਤੋਂ ਥੋੜਾ, ਕੋਈ ਨਾ ਬੰਦ ਦਿਓ।
ਐ ਚਵਾ ਚੂ ਕਿਵੇਂ ਦਾ ਵੀਰੇ ਤਾਂ?
ਵੀਰ ਜੀ, ਇੱਕ ਨੰਬਰ ਚਵਾ ਵੀਰ ਜੀ, ਪੂਰੀ ਮੋਟੀ ਧਾਰ ਵੀਰ ਜੀ।
ਐ ਮੋਟੀ ਧਾਰ। ਠੀਕ ਆ। ਵੇਖੋ ਵੀਰੇ।
ਬਾਕੀ ਵੀਰ ਜੀ ਆਈਆਂ ਗਈਆਂ ਥੋੜੀ ਜਿਹੀ ਨਾ ਹਜੇ ਉਹ ਕਰਦੀਆਂ ਵਾ, ਇਹ ਉਪਰਾ ਬਣ ਜਿਹਾ ਕਰਦੀਆਂ ਜੀ।
ਨਹੀਂ, ਸੋਹਣੀ ਆ ਵੀਰੇ ਵੈੜ। ਤੁਸੀਂ ਪਿਛਲੀ ਵੀਡੀਓ ਪਾਈ ਥਣ ਲੇਵੇ ਦਾ ਤੁਸੀਂ ਆਖਿਆ ਸੀ ਪਸ਼ੂ ਹੁੰਦਾ ਵਾ, ਤੇ ਥਣ ਤੁਹਾਨੂੰ ਚੰਗਾ ਲੱਗਿਆ ਹੋਵੇ, ਚਲੋ ਦੁੱਧ ਅੱਗੋਂ ਵੀਰਾਂ ਦੇ ਪਾਏ ਦਾ ਹੋ ਜਾਂਦਾ ਹਨਾ।
ਹਾਂਜੀ ਹਾਂਜੀ
ਦੋਵਾਂ ਵੇੜਾਂ ਨੂੰ ਥਣ ਬੜੇ ਪਿਆਰੇ ਲੱਗੇ।
ਹਾਂਜੀ ਹਾਂਜੀ ਹਾਂਜੀ।
ਵੀਰੇ ਕਿੰਨੇ ਦੀ ਵੈੜ ਦੇਣੀ ਆ ਉਹ?
ਮੈਂ ਤਾਂ ਕਹਿੰਦਾ ਵੀਰ ਜੀ ਇਹ ਵੀ 27,000 ਨਾ ਦੇ ਦਈਏ।
27 ਦੀ? ਦੋ ਛੱਡ ਦੀ, 25 ਦੀ।
ਵੀਰ ਜੀ ਇਹ ਵੀ 23 ਦੀ ਦੇ ਦਾਂਗੇ।
ਇਹ ਵੀ 23 ਦੀ
ਤੋਰ ਕਰ ਦਈਏ।
ਕਰ ਦਿਓ ਯਾਰ, ਦੋ ਛੱਡੋ, 21,000 ਦੀ ਹੈ ਹਨਾ ਜੀ।
ਚਲੋ ਵੀਰ ਜੀ 21 ਦੀ ਦੇ ਦਿੰਦੇ ਵੀਰ ਜੀ, ਦੇ ਦਿੰਦੇ।
ਤੇ ਜੇ ਕੋਈ ਇਹ 21 ਦੀ, ਇਹ 23 ਦੀ, ਜੇ ਕੋਈ ਜੋੜਾ ਪਾ ਲੂਗਾ ਕਰ ਦਿਓ ਮਾਨਤਾਨ।
ਜੋੜਾ ਵੀਰ ਜੀ ਇਕੱਠਾ ਪਾਲੂਗਾ ਨਾ 40 ਦਾ ਹੀ ਹਾਣਾ ਵੀਰ ਜੀ, ਤਿੰਨ ਹੀ ਛੱਡ ਦਾਂਗੇ ਵੀਰ ਜੀ, 40 ਦਾ ਦੇ ਦਾਂਗੇ।
ਹਾਂ ਹਾਂ ਨਾ, 40 ਦੀਆਂ, ਕਿਆ ਬਾਤ ਹੈ ਜੀ। ਤੇ ਨਵੇਂ ਪਸ਼ੂ ਆ, ਚਲੋ ਵੀਰੇ ਚੰਗੇ ਆ, ਜੋੜਾ ਪਾਵੇ ਫਿਰ ਕੱਲੀ ਕੱਲੀ ਫਿਰ ਇਹ 23 ਦੀ, ਉਹ 21 ਦੀ ਹਨਾ।
ਬਾਕੀ ਵੀਰ ਜੀ ਜੇ ਜੋੜਾ ਪਾਵੇ ਤਾਂ, ਜੇ ਕੱਲੀ ਕੱਲੀ ਫੇਰ ਨਹੀਂ ਜੇ। ਹਾਂ ਫੇਰ ਹਾਂਜੀ ਹਾਂਜੀ
ਤਾਂ ਵੇਖੋ ਵੀਰੇ ਉਹ ਰੇਟ ਵੀਰੇ ਦੇ ਤੁਸੀਂ ਚੈੱਕ ਕਰ ਲਿਆ, ਰੇਟ ਜਮਾਂ ਜਾਇਜ਼ ਆ। ਤਾਂ ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ, ਛੋਟ ਛੱਪਾ ਫੇਰ ਹੋ ਜੂ ਹਨਾ ਵੀਰੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਆਪਾਂ ਇਹੋ ਰਿਕੁਐਸਟ ਕਰਦੇ ਹਾਂ, ਕੋਈ ਵੀ ਕਿੰਨੇ ਵੀਰ ਨੇ ਲੈਣੀ ਆ ਆਪਣੀ ਇੱਥੇ ਦੋ ਟਾਈਮ ਚ ਆਵੇ, ਤਿੰਨ ਟਾਈਮ ਚ ਆ ਕੇ ਖੜੇ।
ਬਿਲਕੁਲ। ਉਹ ਹਾਂ, ਇਹ ਤਾਂ ਵੀਰੇ ਮੈਂ ਹਰੇਕ ਵੀਡੀਓ ਜਾਣਾ ਹੁੰਨਾ।
ਠੀਕ ਹੈ, ਆਪਣੀ ਇੱਥੇ ਫੁੱਲ ਗਰੰਟੀ ਹੋਊਗੀ, ਕਿਸੇ ਦੇ ਕਿੱਲੇ ਦੀ ਆਪਣੀ ਕੋਈ ਗਰੰਟੀ ਨਹੀਂ ਜੀ ਹੁੰਦੀ।
ਬਿਲਕੁਲ ਬਿਲਕੁਲ, ਮੈਂ ਤਾਂ ਆਪ ਇਹੀ ਕਹਿੰਦਾ ਹੁੰਦਾ ਵੀ ਵੀਰੇ ਕਿਹੜਾ ਕਿੱਥੋਂ ਪਸ਼ੂ ਲੈਣਾ ਤੁਸੀਂ ਚਵਾਉਣਾ, ਵੇਚ ਚਾ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਹਨਾ ਜੀ।
ਹਾਂਜੀ। ਬਾਕੀ ਵੀਰ ਜੀ ਆਪਣੀ ਪਾਸ ਕਰੀਏ, ਜੇ ਨਾ ਪਾਸ ਹੋਵੇ ਉਹਦੀ ਵੀਰ ਜੀ ਸਾਈ ਵਾਪਸ ਕਰਾਂਗੇ ਆਪਾਂ।
ਬਿਲਕੁਲ ਬਿਲਕੁਲ। ਪਤਾ ਕੀ ਆ ਵੀਰੇ, ਮੈਂ ਹੁਣ ਹੋਰ ਵੀ ਅਪਲੋਡ ਵੀਡੀਓ ਕਰਦਾ, ਕਿੱਦਾਂ ਤੁਸੀਂ ਮੰਨ ਲਓ 8 ਲੀਟਰ ਦੁੱਧ ਦੱਸਿਆ, ਜੇ 7 ਨਿਕਲਿਆ, ਦੁੱਧ ਤਾਂ ਹੁੰਦਾ ਪਾਏ ਦਾ।
ਹਾਂਜੀ ਹਾਂਜੀ
ਤੇ ਕਈ ਥਾਵਾਂ ਤੇ ਕਈ ਪਸ਼ੂ ਜਾਂਦੇ ਆ, ਕਈ ਵੀਰ ਕਹਿਣਗੇ ਯਾਰ ਉਹਨੇ ਦੁੱਧ ਮੰਨ ਲਾ ਕਈ ਨੇ 13 ਕਿੱਲੋ ਦੱਸਿਆ, 12 ਨਿਕਲਿਆ।
ਹਾਂਜੀ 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 ਹਾਂ ਹਾਂਜੀ ਹਾਂਜੀ
ਤੇ ਮੈਂ ਕਹਿੰਦਾ ਹੁੰਦਾ ਵੀਰੇ ਤੁਸੀਂ ਹੁਣ ਮੈਨੂੰ ਜੋ ਫੋਨ ਲਾਉਂਦੇ ਜੋ, ਤੁਸੀਂ ਚਵਾਓ, ਵੀਡੀਓ ਕਾਲ ਤੇ ਚਵਾ ਲਓ, ਉਹ ਤੁਹਾਡੀ ਜ਼ਿੰਮੇਵਾਰੀ ਹੈ, ਮੈਨੂੰ ਫੋਨ ਨਾ ਲਾਓ, ਤੁਸੀਂ ਵੇਖ ਚਾਖ ਕੇ ਖਰੀਦ ਕਰੋ।
ਹਾਂਜੀ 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 ਹਾਂਜੀ। ਠੀਕ ਹੈ ਵੀਰ ਜੀ। ਹਾਂਜੀ ਹਾਂਜੀ। ਅਸੀਂ ਵੀਰ ਜੀ ਇਹੋ ਹਰ ਵੀਡੀਓ 'ਚ।
ਕਿਉਂਕਿ ਮੈਂ ਤਾਂ ਜ਼ਿਆਦਾਤਰ ਉਹ ਅਪਲੋਡ ਵੀਡੀਓ ਕਰਦਾ ਵਾਂ ਜਿਨ੍ਹਾਂ ਵੀਰਾਂ ਦੇ ਰੇਟ ਵੀ ਨੋਰਮਲ ਹੁੰਦੇ ਆ, ਤਾਂ ਪਸ਼ੂ ਵੀ ਚੰਗੇ ਹੁੰਦੇ।
ਹਾਂਜੀ ਹਾਂਜੀ। ਵੀਰ ਜੀ ਆਪਾਂ ਤਾਂ ਤੁਹਾਨੂੰ ਕਿਹਾ ਕਿ ਆਪਣੀ ਇੱਥੇ ਆ ਕੇ ਚਵਾਓ ਦੋ ਟਾਈਮ, ਜਿਹੜਾ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾਓ ਵੀਰ ਜੀ ਆਪਣੀ।
ਬਿਲਕੁਲ। ਹੁਣ ਵੀਰੇ ਵੇ ਤੂੰ ਰਕਮ ਖਰਚ ਕੇ ਲਿਆਇਆ, ਤੂੰ ਮਾੜੀ ਕਰਕੇ ਥੋੜਾ ਲੈ ਕੇ ਆਇਆ, ਤੂੰ ਤਾਂ ਚੰਗੀ ਨੂੰ ਲੈ ਕੇ ਆਇਆ ਯਾਰ ਹੈਨਾ।
ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ। ਹਾਂਜੀ ਹਾਂਜੀ
ਤਾਂ ਅੱਗੋਂ ਚਲੋ ਇਹ ਸਾਹ ਵਾਲੀ ਚੀਜ਼ ਹੈ, ਦੁੱਧ ਵੱਧ ਘੱਟ ਤਾਂ ਅੱਗੋਂ ਆਪਣੀ ਸੇਵਾ ਦਾ।
ਹਾਂਜੀ ਹਾਂਜੀ।
ਬਿਲਕੁਲ।
ਬਾਕੀ ਵੀਰ ਜੀ ਅਸੀਂ ਚੰਗਾ ਦਵਾਂਗੇ ਤੇ ਸਾਡੇ ਨਾਲ ਗਾਹਕ ਹੋਰ ਜੁੜਦਾ ਵਾ ਜੀ।
ਆਹੋ ਯਾਰ, ਤੂੰ ਆਪ ਦਾ ਤਾਂ ਚੰਗਾ ਹੀ ਕਰਕੇ ਲੈ ਕੇ ਆਇਆ ਹਨਾ।
ਹਾਂਜੀ ਹਾਂਜੀ। ਜੇ ਹੁਣ ਅਸੀਂ ਮਾੜੀ ਦਵਾਂਗੇ ਫਿਰ ਸਾਨੂੰ ਵੀ ਕਿਸੇ ਨੇ ਕਹਿਣਾ ਯਾਰ ਨਹੀਂ ਗਾਵਾਂ ਨਹੀਂ ਲੈਣੀਆਂ ਉਹਦੇ ਕੋਲ।
ਆ ਨਹੀਂ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਤੇ ਸਾਡੇ ਕੋਲ ਮਾਲ ਚਲੋ ਜੇ ਆਪਾਂ ਸਹੀ ਦਿੰਦੇ, ਸਾਡੇ ਕੋਲ ਵੀਰ ਜੀ ਗਾਹਕ ਪੂਰੇ ਲੱਗੇ ਆ ਜੀ।
ਜੁੜਦਾ ਵਾ, ਪਸ਼ੂ ਵੇਚਦਾ ਵੀ ਆ ਵੀਰੇ ਹਨਾ, ਤੇ ਕੰਮ ਸਾਫ਼ ਹੀ ਲੰਮਾ ਟਾਈਮ ਹੁੰਦਾ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ ਦੋ ਵੈੜਾਂ ਨੇ, ਰੇਟ ਨੋਰਮਲ ਆ, ਜੋੜੇ ਦਾ ਵੀਰ ਕਹਿੰਦਾ 40,000 ਦੀ, ਤੇ ਕੱਲੀ ਕੱਲੀ ਵੀਰੇ ਇੱਕ 23 ਦੀ ਆ ਵੈੜ ਆ, ਉਹ 21 ਦੀ।
ਹਾਂਜੀ ਹਾਂਜੀ
ਬਾਕੀ ਫੋਨ ਲਾ ਲਿਓ। ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ।
ਹਾਂਜੀ ਹਾਂਜੀ।
ਤਾਂ ਵੀਰੇ ਐਡਰੈਸ ਇੱਕ ਵਾਰੀ ਪਿੰਡ ਆਪਣਾ ਦੱਸ ਦਈਏ।
ਵੀਰ ਜੀ ਪਿੰਡ ਆਪਣਾ ਮਜੀਠਾ ਜੀ, ਡਿਸਟ੍ਰਿਕਟ ਅੰਮ੍ਰਿਤਸਰ ਜੇ, ਗੁਰਵਿੰਦਰ ਸਿੰਘ ਆਪਣਾ ਨਾਮ ਜੇ, 9501150174।
ਹਾਂਜੀ ਹਾਂਜੀ, ਠੀਕ ਹੈ,
ਤੇ ਬਾਕੀ ਵੀਰ ਜੀ ਪਰਸੋਂ ਫੇਰ ਵੀਡੀਓ ਪਾਵਾਂਗੇ, ਗਾਵਾਂ ਹੋਰ ਲਈਆਂ ਵੀਰ ਜੀ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।